ਭੱਜੇ ਭੱਜੇ ਭੱਜੇ, ਵਾਲੀਆਂ ਲਾ ਕੇ ਭੱਜੇ। ਆ ਚੱਕ, ਫੜੇ ਗਏ, ਫੜੇ ਗਏ, ਘਿਰ ਗਏ, ਘਿਰ ਗਏ, ਘਿਰ ਗਏ। ਇਹ ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੇ ਕਿ ਵਾਲੀਆਂ ਲਾ ਕੇ ਭੱਜੇ ਲੁਟੇਰੇ ਮੌਕੇ ਤੇ ਹੀ ਲੋਕਾਂ ਨੇ ਘੇਰ ਲਏ। ਇਹ ਦੇਖੋ, ਇੱਕ ਮਹਿਲਾ ਕੋਲ ਕਿੰਨੇ ਆਰਾਮ ਦੇ ਨਾਲ ਸਨੇਚਰ ਉਤਰਿਆ ਤੇ ਫਟਾਫਟ ਬਾਈਕ ਤੇ ਚੜ ਗਿਆ, ਪਰ ਅੱਗੋਂ ਆ ਗਿਆ ਮੋਟਰਸਾਈਕਲ, ਨਾਲ ਹੀ ਪੈ ਗਿਆ ਘੇਰਾ ਤੇ ਫੜੇ ਗਏ। ਬਟਾਲਾ ਦੇ ਕਪੂਰੀ ਗੇਟ 'ਚ ਇਸ ਮਹਿਲਾ ਦੇ ਨਾਲ ਸਨੇਚਿੰਗ ਹੋਈ। ਇਸ ਮਹਿਲਾ ਦੇ ਕੰਨਾਂ 'ਚੋਂ ਸ਼ਰੇਆਮ ਵਾਲੀਆਂ ਖੋਹ ਲਈਆਂ। ਬਾਈਕ ਸਵਾਰਾਂ ਦੇ ਹੌਸਲੇ ਇੰਨੇ ਬੁਲੰਦ ਸੀ, ਉਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ ਸੀ, ਪਰ ਅਚਾਨਕ ਜਿਉਂ ਹੀ ਉਹਨਾਂ ਨੇ ਵਾਲੀਆਂ ਖੋਹੀਆਂ ਤੇ ਸਾਹਮਣੇ ਆ ਰਹੇ ਮੋਟਰਸਾਈਕਲ ਸਵਾਰਾਂ ਨੂੰ ਪਤਾ ਲੱਗ ਗਿਆ ਕਿ ਇਹ ਕੁਝ ਗਲਤ ਕਰ ਰਹੇ ਨੇ। ਬਸ ਫਿਰ ਕਿਸੇ ਉਹਨਾਂ ਨੇ ਇਹਨਾਂ ਦੀ ਬਾਈਕਾਂ ਦੇ ਅੱਗੇ ਆਪਣੀਆਂ ਬਾਈਕਾਂ ਲਾਤੀਆਂ ਤੇ ਘਿਰ ਗਏ ਸਨੇਚਰ। ਪਰ ਇੱਕ ਹੋਰ ਹੈਰਾਨੀ ਦੀ ਗੱਲ ਇਹ ਰਹੀ ਕਿ ਲੋਕਾਂ ਨੇ ਇਸ ਮਹਿਲਾ ਨੂੰ ਇਸ ਦੇ ਗਹਿਣੇ ਤਾਂ ਦਵਾਤੇ, ਪਰ ਸਨੇਚਰ ਨੂੰ ਮੌਕੇ ਤੋਂ ਬਿਨਾਂ ਕਾਰਵਾਈ ਹੀ ਛੱਡ ਦਿੱਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮਹਿਲਾ ਦੀ ਜ਼ੁਬਾਨੀ, ਇਸ ਦੇ ਨਾਲ ਕੀ ਬੀਤੀ, ਕੀ ਬੀਤੀ, ਕੀ ਬੀਤੀ। DAINIKMAIL Punjabi TV ਦੇ ਲਈ ਲਵਪ੍ਰੀਤ ਖੁਸ਼ੀ ਦੀ ਰਿਪੋਰਟ।
ਮੇਰਾ ਨਾਂ ਰਾਜ ਰਾਣੀ। ਹੋਇਆ ਸੀ, ਮੈਂ ਤੇ ਮੇਰਾ ਪੋਤਾ ਆਣ ਡੇ ਸੀ ਬਾਜ਼ਾਰ ਤੋਂ, ਤੇ ਉਹ ਅੱਗੇ ਸਾਈਕਲ ਤੇ ਸੀ, ਮੈਂ ਪਿੱਛੇ ਪੈਦਲ ਆਉਣ ਡਈ। ਮੈਂ ਘੜਾ ਜਿਹਾ ਫੜਿਆ ਦਾ ਹੱਥ ਵਿੱਚ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਹੌਲੀ ਹੌਲੀ ਤੁਰਨ ਡਈ ਰਹੀ ਹਾਂ ਤੇ ਇਹ ਮੈਨੂੰ ਲੱਭਾ ਨਹੀਂ ਬੇਟਾ। ਬਾਅਦ ਚ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਤਾਂ ਇਕੱਲੀ ਤੁਰੀ ਜਾਣ ਡਈ ਤੇ ਮੇਰੇ ਕੋਲ ਘੜਾ ਚੁੱਕ ਕੇ ਨਹੀਂ ਤੁਰਿਆ ਜਾਂਦਾ ਪਿਆ। ਮਗਰੋਂ ਆਇਆ ਤੇ ਇਹਨੇ ਮੇਰੇ ਆਣ ਕੇ ਪਹਿਲਾਂ ਟੋਪੀ ਤਾਂਹ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ, ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਝੁਕਾਣੀ ਦੇਣ ਡਿਆ ਦਾ ਆ। ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਹਿਆ, ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ। ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਣ ਡੇ ਨੇ, ਉਹਨਾਂ ਨੇ ਆਣ ਕੇ ਟੱਕਰ ਮਾਰ ਕੇ ਸੁੱਟ ਦਿੱਤਾ। ਤੇ ਜਿਹੜਾ ਮਗਰਲਾ ਸੀ ਜਿਹਨੇ ਟਾਪਸ ਲਾਹਿਆ, ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ। ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ। ਤੇ ਇਹ ਆ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਤਾਂ ਹੈ ਹੀ ਆ, ਪਰ ਉਂਝ ਇਹ ਆ ਵੀ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਜੇ ਮੇਰੇ ਨਾਲ ਵੀ ਇਹ ਕੰਮ ਹੋਇਆ, ਹੋਰ ਵੀ ਕਿਸੇ ਨਾਲ ਹੋ ਸਕਦਾ ਆ। ਮੇਰੇ ਕੋਲ ਮੈਂ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ, ਜਨਾਨੀ ਨੇ ਕੀ ਕੁੱਟਣਾ? ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ। ਜਨਾਨੀ ਕੀ ਕਰ ਸਕਦੀ ਹੈ? ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ, ਮੈਂ ਕਹਿੰਦਾ ਆਖਣੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਨੇ, ਤੇ ਮੇਰੇ ਕੋਲ ਕੀ ਆ ਜਾ ਕੇ ਚਪੇੜ ਹੀ ਵੱਜਣੀ ਸੀ ਮੇਰੇ ਕੋਲ, ਜਾਂ ਮੁੱਕੀ ਮਾਰ ਲੈਣੀ ਜਾਂ ਚਪੇੜ ਵੱਜਣੀ, ਹੋਰ ਮੈਂ ਕੀ ਕਰ ਸਕਦੀ ਹਾਂ?
ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡੇ ਨਾਲ?
ਪਹਿਲੇ ਮੇਰੇ ਵੱਲੋਂ ਇੱਕ ਵਾਰ ਟਾਪਸ ਮੇਰੇ ਉਦੋਂ ਕੋਈ ਫਕੀਰ ਜਿਹਾ ਆਇਆ ਸੀ ਤੇ ਉਹਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ, ਉਹ ਤਾਂ ਆਪਣੇ ਹੱਥੀਂ ਲਾਹ ਕੇ ਫੜਾ ਦਿੱਤੇ।
ਤੇ ਜਦੋਂ ਇਹ ਹਾਦਸਾ ਹੋਇਆ ਤੇ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਏ?
ਇੱਥੇ ਹੁਣ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਸੀ। ਫਿਰ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਨਹੀਂ ਛੱਡਣਾ, ਪੁਲਿਸ ਨੂੰ ਰਿਪੋਰਟ ਕਰਨੀ ਆ। ਤੇ ਇਹ ਬੰਦੇ ਕਹਿਣ ਲੱਗੇ ਵੀ ਛੱਡੋ ਪਰੇ, ਕੀ ਕਰਨੀ ਰਿਪੋਰਟ ਕਰਕੇ, ਉਹਨਾਂ ਕਿਹੜਾ ਕੁਛ ਕਰਨਾ, ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ, ਤੇ ਰਹਿਣ ਦਿਓ, ਹੁਣ ਤੁਹਾਨੂੰ ਚੀਜ਼ ਤੁਹਾਡੀ ਮਿਲ ਗਈ ਆ, ਤੁਸੀਂ ਗੱਲ ਨੂੰ ਰਹਿਣ ਦਿਓ, ਤੁਸੀਂ ਘਰ ਜਾਵੋ।
ਮਨ 'ਚ ਕਿੰਨਾ ਕੁ ਡਰ ਜਿਹਾ ਸੀ?
ਡਰ ਮੇਰੇ ਕੋਲ ਘਬਰਾਹਟ ਇੰਨੀ ਹੋਈ, ਮੈਨੂੰ ਕੋਈ ਖਲੋਤਾ ਨਹੀਂ ਜਾਂਦਾ। ਮੈਂ ਉੱਧਰ ਮੈਨੂੰ ਕੋਈ ਕਿ ਪਾਣੀ ਦਿਓ, ਕੋਈ ਕੁਛ, ਮੈਂ ਤਾਂ ਕੰਬੀ ਜਾਂਦੀ ਪਈ ਹਾਂ। ਬੇਟਾ, ਜਦੋਂ ਇਹ ਹਾਦਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ, ਆਪਣਾ ਆਪ ਕੰਬੀ ਜਾਂਦਾ ਆ। ਤੇ ਮੈਨੂੰ ਤਾਂ ਉਹ ਵਿਚਾਰੇ ਜਿਹੜੇ ਕਬਾੜ ਵਾਲੇ ਨੇ, ਉਹਨਾਂ ਨੇ ਮੈਨੂੰ ਫੜ ਕੇ ਬਾਹੋਂ ਤੇ ਕੁਰਸੀ ਦੇ ਕੇ ਬਾਹਰ ਲਿਆ, ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ।